ਦੋਸਤੋ, ਐਡਮਿਸ਼ਨਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਹਰ ਇੱਕ ਸਕੂਲ ਖਿੱਚ ਰਿਹਾ ਹੈ ਕਿ ਬੱਚਾ ਸਾਡੇ ਸਕੂਲ ਐਡਮਿਟ ਕਰਾਓ, ਪਰ ਮਾਪਿਆਂ ਨੇ ਕਦੀ ਸੋਚਿਆ ਕਿ ਬੱਚੇ ਦਾ ਰੁਝਾਨ ਕਿੱਧਰ ਤੇ ਬੱਚੇ ਦਾ ਕੈਰੀਅਰ ਕਿੱਧਰ ਬਣੇਗਾ, ਬੱਚਾ ਆਪਣੇ ਪੈਰਾਂ 'ਤੇ ਕਿਵੇਂ ਖੜ੍ਹਾ ਹੋ ਸਕੇਗਾ ਤੇ ਕਿਹੜਾ ਸਕੂਲ ਉਸ ਨੂੰ ਪੈਰਾਂ 'ਤੇ ਖੜ੍ਹਾ ਕਰਨ ਵਿੱਚ ਮਦਦ ਕਰੇਗਾ। ਇਸ ਲਈ ਮੇਰਾ ਸੁਝਾਅ ਇਹ ਹੈ ਕਿ ਮਾਪਿਆਂ ਨੂੰ ਉਹ ਸਕੂਲ ਪਸੰਦ ਕਰਨਾ ਚਾਹੀਦਾ ਹੈ ਜੋ ਵੱਡੀਆਂ ਪੜ੍ਹਾਈਆਂ ਦੀ ਬਜਾਏ ਤੇ ਵੱਡੇ ਸੁਪਨਿਆਂ ਦਿਖਾਉਣ ਦੀ ਬਜਾਏ ਸਿਰਫ ਆਪਣੇ ਹੱਥੀਂ ਕੰਮ ਕਰਨ ਦੀ ਤੇ ਉਸ ਨੂੰ ਕੋਈ ਹੁਨਰਬਾਜ਼ ਬਣਾ ਕੇ ਉਸ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਦੀ ਮਦਦ ਕਰੇ। ਧੰਨਵਾਦ। ਅਨਿਲ ਨਰੂਲਾ।